ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਲਵੰਤ ਸਿੰਘ ਰਾਜੋਆਣਾ, ਜਿਹੜੇ ਕਿ ਡਾਕਟਰੀ ਮੁਆਇਨਾ ਕਰਾਉਣ ਵਾਸਤੇ ਪਟਿਆਲਾ ਦੇ ਹਸਪੀਟਲ ਵਿੱਚ ਆਏ ਸਨ ਤੇ ਮੀਡੀਆ ਨਾਲ ਗੱਲਬਾਤ ਕਰਦਿਆਂ ਜੋ ਉਹਨਾਂ ਨੇ ਆਪਣੀ ਉਸ ਬਿਆਨ ਨੂੰ ਦੁਹਰਾਇਆ ਜਿਸ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪਹੁੰਚ ਕੀਤੀ ਆ ਤੇ ਅੱਗੇ ਪਹੁੰਚ ਕਰ ਰਹੇ ਆ ਕਿ ਜਿਹੜੇ ਬਲਵੰਤ ਸਿੰਘ ਰਾਜੋਆਣਾ, ਉਹਨਾਂ ਨੇ ਕਿਹਾ ਮੇਰੇ ਲਈ ਮੌਤ ਤੇ ਜ਼ਿੰਦਗੀ ਇੱਕ ਬਰਾਬਰ ਆ। 18 ਸਾਲ ਤੋਂ ਮੈਂ ਚੱਕੀ ਜਿਸ ਫੈਸਲੇ ਦੀ ਉਡੀਕ ਕਰ ਰਿਹਾ, ਉਸ ਫੈਸਲੇ ਨੂੰ ਤੁਰੰਤ ਕੀਤਾ ਜਾਵੇ। ਸ਼੍ਰੋਮਣੀ ਕਮੇਟੀ ਇਸ ਗੱਲ ਲਈ ਹਮੇਸ਼ਾ ਚਾਰਾਜੋਈ ਕਰਦੀ ਰਹੀ ਆ। ਇਸ ਫੈਸਲੇ ਨੂੰ ਜਿਹੜਾ ਕਦੇ ਰਾਸ਼ਟਰਪਤੀ ਦੇ ਕਹਿੰਦੇ ਹੁੰਦੇ ਆ ਮੈਦਾਨ ਵਿੱਚ, ਕਦੇ ਸੁਪਰੀਮ ਕੋਰਟ ਦੇ, ਕਦੇ ਸਰਕਾਰ ਦੇ ਵਿੱਚ ਜਿਹੜਾ ਕਿ ਇੱਕ ਘਸੀਟਿਆ ਜਾ ਰਿਹਾ, ਜਿਹੜਾ ਕਿ ਇੱਕ ਫੈਸਲਾ ਹੋਣਾ ਚਾਹੀਦਾ। ਸੇ ਦੂਸਰੀ ਗੱਲ ਉਹਨਾਂ ਦੀ ਦ੍ਰਿੜਤਾ ਦੀ, ਉਹਨਾਂ ਦੀ ਆਪਣੇ ਆਪ ਨੂੰ ਅਕਾਲੀ ਹੋਣ ਦੀ, ਉਹਨਾਂ ਦੇ ਵਿੱਚ ਆਪਣੇ ਆਪ ਦੇ ਵਿੱਚ ਜਜ਼ਬਾ ਅਗਲੇ ਸਮੇਂ 'ਚ ਅਕਾਲੀ ਸਰਕਾਰ ਦੀ ਬਹੁਮਤ ਦੀ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਇੱਕ, ਜਿਵੇਂ ਕਹਿੰਦੇ ਹੁੰਦੇ ਆ ਵੀ ਚੜ੍ਹਦੀ ਕਲਾ ਵਾਲੀ ਤਸਵੀਰ ਆ, ਜਿਹੜੀ ਸਾਨੂੰ ਸਾਰਿਆਂ ਨੂੰ ਇਹ ਗੱਲ ਦਰਸਾਉਂਦੀ ਆ ਕਿ ਅਸੀਂ ਉਸ ਜਿਹੜਾ ਜਜ਼ਬੇ ਵਾਲਾ ਇੱਕ ਸਿੱਖ ਆ, ਜਿਹੜਾ ਸਾਨੂੰ ਇਸ ਗੱਲ ਦਾ ਸੰਦੇਸ਼ ਦਿੰਦਾ ਕਿ 27 ਦੇ ਵਿੱਚ ਤੁਹਾਡੀ ਸਰਕਾਰ ਬਣੇ, ਬਹੁਮਤ ਨਾਲ ਬਣੇ ਤੇ ਅਕਾਲੀ ਹੋਣ ਦਾ ਮਾਣ ਦਿੰਦਾ, ਉਸ ਤੋਂ ਸੇਧ ਲੈ ਕੇ ਸਾਨੂੰ ਸਾਰਿਆਂ ਨੂੰ ਕੀ ਨਾਂ ਕੌਮ ਦੀ ਜਿਹੜੀ ਧਿਰ ਹੈ, ਅਕਾਲੀ ਦਲ ਕੌਮ ਦੀ ਜਮਾਤ ਹੈ, ਇਹਨੂੰ ਮਜ਼ਬੂਤ ਕਰਨ ਵੱਲ ਚੱਲਣਾ ਚਾਹੀਦਾ। ਇਕਜੁੱਟ ਹੋਈਏ, ਅਕਾਲੀ ਬਣੀਏ, ਆਪਣੀ ਜਮਾਤ ਨੂੰ ਮਜ਼ਬੂਤ ਕਰੀਏ। ਬਲਵੰਤ ਸਿੰਘ ਰਾਜੋਆਣਾ ਦੀ ਇਸ ਦ੍ਰਿੜਤਾ, ਇਸ ਉਹਨਾਂ ਦੇ ਜਜ਼ਬੇ ਨੂੰ ਅਸੀਂ ਸਿਰ ਝੁਕਾ ਕੇ ਤੇ ਜਿਹੜਾ ਸਲਾਮ ਕਰਦੇ ਹਾਂ।